ਜਦੋਂ ਚੌਥੀ ਕੂਟ ਨੂੰ ਗਿਆ ਤੇ ਸ਼ਹਿਰ ਤੋਂ ਬਾਹਰ ਤਿੰਨ ਔਰਤਾਂ ਪਾਣੀ ਭਰੀ ਜਾਣ ਖੂਹ ਤੇ, ਅੱਗੇ ਡੋਲ ਨਾਲ ਖਿੱਚਦੇ ਸੀ। ਉੱਥੇ ਜਾ ਕੇ ਕਹਿੰਦਾ, ਕੁੜੇ ਬੀਬੀ, ਕੁੜੇ ਕਾਕੀ, ਮੈਨੂੰ ਪਾਣੀ ਪਾਓ ਪਿਆਓ, ਤਿਹਾ ਬਹੁਤ। ਉਹ ਬੋਲੀਆਂ ਹੀ ਨਾ। ਫੇਰ ਕਿਹਾ, ਫੇਰ ਨਾ ਗੱਲ ਸੁਣੀ। ਜਦੋਂ ਤੀਜੀ ਵਾਰੀ ਕਿਹਾ, ਉਹਨੂੰ ਕਹਿੰਦੀਆਂ, ਅਸੀਂ ਤੇਰੇ ਵਰਗੇ ਨੂੰ ਪਾਣੀ ਨਹੀਂ ਪਿਆਉਂਦੀਆਂ। ਉਹ ਕਹਿੰਦਾ, ਬੀਬੀ, ਹੋਰ ਕਿਹਦੇ ਵਰਗੇ ਨੂੰ ਪਿਆਉਂਦੀਆਂ? ਉਹ ਕਹਿੰਦੀ, ਅਸੀਂ ਪਾਣੀ ਉਹਨੂੰ ਪਿਆਉਣਾ, ਆਹ ਸ਼ਹਿਰ ਦੀ ਮਲਾਗੀਰਨੀ ਰਾਣੀ ਹੈ, ਉਹ ਸਾਰ ਪਾਸਾ ਖੇਡਦੀ, ਜਿਹੜਾ ਉਹਦੀ ਬਾਜੀ ਨੂੰ ਜਿੱਤੂ ਉਹਨੂੰ ਪਾਣੀ ਪਿਆਉਣਾ ਤੇ ਨਹੀਂ ਉਹ ਸਿਰ ਵੱਢ ਲੈਂਦੀ। ਊਧਮ ਸਿੰਘ ਰਾਜਾ ਸੀ, ਉਸ ਦੇ ਲੜਕਾ ਹੈ ਨਹੀਂ ਸੀ। ਉਹ ਕਿਸੇ ਫਕੀਰ ਤੇ ਦੁਆਰੇ ਜਾਣ ਲੱਗ ਗਿਆ, ਮਹਾਤਮਾ ਦੇ।
ਠੀਕ ਹੈ ਜੀ।
ਜਦੋਂ ਮਹਾਤਮਾ ਦੇ ਦੁਆਰੇ ਗਿਆ ਤੇ ਮਹਾਤਮਾ ਨੇ ਸੇਵਾ ਕਰਦਾ ਰਿਹਾ ਤੇ ਕਹਿੰਦਾ, ਜੀ ਮੇਰੇ ਲੜਕਾ ਹੈ ਨਹੀਂ। ਉਹ ਕਹਿੰਦਾ, ਕੋਈ ਨਹੀਂ ਭਾਈ, ਦ੍ਰਿੜਤਾ ਰੱਖ, ਪ੍ਰਮਾਤਮਾ ਦੇਊਗਾ। ਕੋਈ ਸਮਾਂ ਪਿਆ ਤੇ ਰਾਜੇ ਦੇ ਘਰੇ ਲੜਕਾ ਹੋ ਗਿਆ। ਉਹਦਾ ਨਾਂ ਰੱਖਤਾ ਚੰਦ ਬਾਦਸ਼ਾਹ। ਜਦੋਂ ਚੰਦ ਬਾਦਸ਼ਾਹ ਰੱਖਤਾ, ਰਾਜੇ ਦਾ ਲੜਕਾ ਸੀ, ਜਦੋਂ ਉਡਾਰ ਹੋ ਗਿਆ ਤੇ ਸ਼ਿਕਾਰ ਜਾਇਆ ਕਰੇ। ਤਿੰਨ ਕੂਟਾਂ ਜਾਂਦਾ ਰਿਹਾ, ਸ਼ਿਕਾਰ ਨਾ ਮਿਲਿਆ। ਇੱਕ ਦਿਨ ਕਹਿਣ ਲੱਗਾ ਵੀ ਚਲੋ ਚੌਥੀ ਕੂਟ ਨੂੰ ਚੱਲਦੇ ਆ। ਜਦੋਂ ਚੌਥੀ ਕੂਟ ਨੂੰ ਗਿਆ ਸ਼ਹਿਰ, ਤੇ ਸ਼ਹਿਰ ਤੋਂ ਬਾਹਰ ਤਿੰਨ ਔਰਤਾਂ ਪਾਣੀ ਭਰੀ ਜਾਣ ਖੂਹ ਤੇ, ਅੱਗੇ ਡੋਲ ਨਾਲ ਖਿੱਚਦੇ ਸੀ। ਉੱਥੇ ਜਾ ਕੇ ਕਹਿੰਦਾ, ਕੁੜੇ ਬੀਬੀ, ਕੁੜੇ ਕਾਕੀ, ਮੈਨੂੰ ਪਾਣੀ ਪਾਓ ਪਿਆਓ, ਤਿਹਾ ਬਹੁਤ ਲੱਗੀ। ਉਹ ਬੋਲੀਆਂ ਹੀ ਨਾ। ਫੇਰ ਕਿਹਾ, ਫੇਰ ਨਾ ਗੱਲ ਸੁਣੀ। ਜਦੋਂ ਤੀਜੀ ਵਾਰੀ ਕਿਹਾ, ਉਹਨੂੰ ਕਹਿੰਦੀਆਂ, ਅਸੀਂ ਤੇਰੇ ਵਰਗੇ ਨੂੰ ਪਾਣੀ ਨਹੀਂ ਪਿਆਉਂਦੀਆਂ। ਉਹ ਕਹਿੰਦਾ, ਬੀਬੀ, ਹੋਰ ਕਿਹਦੇ ਵਰਗੇ ਨੂੰ ਪਿਆਉਂਦੀਆਂ? ਉਹ ਕਹਿੰਦੀ, ਅਸੀਂ ਪਾਣੀ ਉਹਨੂੰ ਪਿਆਉਣਾ, ਆਹ ਸ਼ਹਿਰ ਦੀ ਮਲਾਗੀਰਨੀ ਰਾਣੀ ਹੈ, ਉਹ ਸਾਰ ਪਾਸਾ ਖੇਡਦੀ ਹੈ, ਜਿਹੜਾ ਉਹਦੀ ਬਾਜੀ ਨੂੰ ਜਿੱਤੂ ਉਹਨੂੰ ਪਾਣੀ ਪਿਆਉਣਾ ਤੇ ਨਹੀਂ ਉਹ ਸਿਰ ਵੱਢ ਲੈਂਦੀ ਹੈ।
ਠੀਕ ਹੈ ਜੀ।
ਕਹਿਣ ਲੱਗਾ, ਅੱਛਾ। ਉੱਥੋਂ ਜਦੋਂ ਉਹ ਗਿਆ ਰਾਜੇ ਦੇ ਮਹਿਲੀਂ, ਉਹਨੇ ਪੜਤਾਲ ਕੀਤੀ, ਪੁੱਛਿਆ ਦੱਸਿਆ ਤੇ ਮਲਾਗੀਰਨੀ ਦੇ ਜਦੋਂ ਮੱਥੇ ਲੱਗਾ, ਉਹ ਕਹਿੰਦਾ ਵੀ ਮਲਾਗੀਰਨੀਏ, ਮੈਂ ਤੇਰੇ ਨਾਲ ਬਾਜੀ ਲਾਉਣੀ ਹੈ। ਉਹ ਕਹਿੰਦੀ, ਵੇ ਚੰਦ ਬਾਦਸ਼ਾਹ, ਕਿਹੋ ਕਿੰਨੀ ਤੇਰੇ ਤੇ ਸ਼ਕਲ, ਕਿਹੋ ਜਿਹੀ ਸੂਰਤ, ਮੇਰੀ ਬਾਜੀ ਨਹੀਂ ਕਿਸੇ ਨੇ ਜਿੱਤੀ ਤੇ ਤੂੰ ਨਾ ਲਾ, ਮੈਂ ਸਿਰ ਵੱਢ ਲੈਨੀ। ਉਹ ਕਹਿੰਦਾ, ਵੱਢ ਲਈਂ। ਜਦੋਂ ਇੰਨੀ ਗੱਲ ਹੋਈ ਤੇ ਸਾਰ ਪਾਸਾ ਉਹਨਾਂ ਨੇ ਭਾਈ ਸੱਟ ਲਿਆ। ਜਦੋਂ ਸੱਟ ਲਿਆ ਤੇ ਸ਼ਾਮ ਨੂੰ ਉਹਦੀਆਂ ਗਿਆਰਾਂ ਪੱਕੀਆਂ, ਚੰਦ ਬਾਦਸ਼ਾਹ ਦੀਆਂ ਕੱਚੀਆਂ।
ਜਦੋਂ ਦੂਜੇ ਦਿਨ ਬਾਜੀ ਫੇਰ ਲਾਉਣੀ ਸੀ, ਸਿੱਧਾ ਹੀ ਤੇ ਮਹੰਤਾਂ ਦੇ ਡੇਰੇ ਜਾ ਵੜਿਆ ਕਿ ਜਿਹਦੇ ਵਾਕਾਂ ਤੋਂ ਉਹ ਪੈਦਾ ਹੋਇਆ ਸੀ। ਜਦੋਂ ਜਾ ਵੜਿਆ ਤੇ ਉਹਨੂੰ ਦੱਸਿਆ ਵੀ ਬਾਬਾ ਜੀ ਆਹ ਗੱਲ। ਉਹ ਕਹਿੰਦਾ ਵੀ ਤੂੰ ਤੈਨੂੰ ਕਿਹਨੇ ਕਿਹਾ ਸੀ ਵੀ ਪਹਿਲੇ ਦਿਨ ਉਹਦੀਆਂ ਗਿਆਰਾਂ ਪੱਕੀਆਂ ਤੇਰੀਆਂ ਕੱਚੀਆਂ। ਉਹ ਕਹਿੰਦਾ ਫਿਰ ਇਉਂ ਕਰ, ਉਹ ਬਾਜੀ ਲਾਉਣ ਜਾ, ਉਹਨੇ ਅੱਜ ਤੇਰੇ ਨਾਲ ਬਾਜੀ ਨਹੀਂ ਲਾਉਣੀ, ਉਹਨੇ ਆਪਦੀ ਭੂਆ ਦੀ ਧੀ ਦੇ ਵਿਆਹ ਜਾਣਾ। ਉਹ ਤੈਨੂੰ ਕਹੂਗੀ ਵੀ ਚੰਦ ਬਾਦਸ਼ਾਹ ਅੱਜ ਨਹੀਂ ਬਾਜੀ ਲਾਉਣੀ, ਮੈਂ ਵਿਆਹੋਂ ਆ ਕੇ ਲਾਉਂ, ਤੇ ਤੂੰ ਇੱਥੇ ਆ ਜੀਂ ਦਵਾ ਦਵਾ। ਉਹਦੇ ਤਿਆਰ ਬਿਆਰ ਹੁੰਦੀ ਇੱਥੇ ਆ ਜੀਂ ਡੇਰੇ, ਤੈਨੂੰ ਮੈਂ ਟੋਪੀ ਦੇਊਂਗਾ, ਸੁਲੇਮਾਨੀ ਟੋਪੀ, ਉਹ ਉੱਤੇ ਲੈ ਲਈ, ਤੈਨੂੰ ਦੁਨੀਆ ਦਿਸੂ ਤੇ ਤੂੰ ਨਹੀਂ ਦੀਂਦਾ, ਤੇ ਮਲਾਗੀਰਨੀ ਦੇ ਨਾਲ ਨਾ ਤੂੰ ਵਿਆਹ ਜਾਣਾ ਤੇ ਟੋਪੀ ਨਹੀਂ ਸਿਰ ਤੋਂ ਲਾਹੁਣੀ। ਕਹਿਣ ਲੱਗਿਆ ਜੀ ਠੀਕ ਆ। ਕਰਕੇ ਤਿਆਰੀ ਤੇ ਲੈ ਕੇ ਟੋਪੀ ਤੇ ਮਲਾਗੀਰਨੀ ਦੇ ਜਾ ਵੜਿਆ ਮਹਿਲੀਂ। ਜਦੋਂ ਉਹ ਤਿਆਰੀ ਬਿਆਰੀ ਉਹਨੇ ਵਜਾਈ ਤੇ ਚੱਲੀ ਤੇ ਨਾਲ ਹੀ ਚੱਲ ਗਿਆ। ਜਦੋਂ ਵਿਆਹ 'ਚ ਗਏ, ਹੁਣ ਉਹਦਾ ਸਹੇਲੀਆਂ ਬੇਲੀਆਂ ਨੂੰ ਜੱਫੀਆਂ ਪਾ ਪਾ ਮਿਲੇ ਤੇ ਉਹ ਕੌਲੇ ਨਾਲ ਖੜਾ। ਜਿਹੜੀ ਵਿਆਹੁੰਦੜ ਕੁੜੀ ਸੀ ਉਹਦੇ ਗੋਡੇ ਨਾਲ ਬਹਿ ਗਿਆ ਟੋਪੀ ਲਾਹ ਕੇ। ਜਦੋਂ ਟੋਪੀ ਲਾਹੀ ਤੇ ਉਹ ਕਹਿੰਦੀ ਵੇ ਭਾਈ ਤੂੰ ਕੌਣ ਹੈ? ਕਹਿੰਦਾ ਮੈਂ ਚੰਦ ਬਾਦਸ਼ਾਹ। ਕਹਿੰਦੀ ਤੂੰ ਇੱਥੇ ਕਿਵੇਂ ਆਇਆ? ਕਹਿੰਦਾ ਮੈਂ ਮਲਾਗੀਰਨੀ ਨਾਲ ਵਿਆਹ ਆਇਆ ਤੇ ਟੋਪੀ ਲੈ ਲਈ। ਉਹਨੇ ਮਲਾਗੀਰਨੀ ਸੱਦ ਲਈ, ਕਹਿੰਦੀ ਸੁਣ ਨੀ ਮਲਾਗੀਰਨੀਏ, ਖਾਖੀ ਬੰਦਿਆਂ ਨਾਲ ਬਾਜੀ ਲਾ ਕੇ ਬਹਿ ਜਾਨੀ ਐ, ਸਾਡੀ ਬਾਜੀ ਲੈ ਜੂ ਕੋਈ ਜਿੱਤ ਕੇ ਸਾਡੇ ਉੱਠ ਜੂ ਪਰਿਆਂ ਨੂੰ ਲਾਜ ਲਾ ਕੇ, ਤੇਰੇ ਨਾਲ ਮੁੰਡਾ ਵਿਆਹ ਆ। ਉਹ ਕਹਿੰਦੀ ਕਿਹੜਾ ਮੁੰਡਾ? ਕਹਿੰਦੀ ਚੰਦ ਬਾਦਸ਼ਾਹ ਦਾ ਨਾਂ ਹੈ, ਤੇਰੇ ਨਾਲੋਂ ਵੀ ਸ਼ਕਲ ਜ਼ਿਆਦੇ ਤੇ ਹੈ। ਤੂੰ ਕਹਿੰਦੀ ਮੇਰੇ ਨਾਲ ਕੋਈ ਨਹੀਂ ਆਇਆ। ਫਿਰ ਵਿਆਹ ਵੂਹ ਵੇਖਿਆ ਤੇ ਦੂਜੀ ਕੋਲੇ ਜਾ ਵੜੀ, ਉਹਨੇ ਵੀ ਇਹੋ ਗੱਲ ਕਹੀ, ਤੀਜੀ ਕੋਲੇ ਜਾ ਵੜੀ, ਉਹਨੇ ਵੀ ਇਹੋ ਹੀ ਗੱਲ ਕਹੀ ਵੀ ਤੂੰ ਪੰਗੇ ਲੈਨੀ ਆ, ਤੂੰ ਹਟ ਜਾ। ਕਹਿੰਦੀ ਹਿੱਖ ਮੇਰੀ ਬਾਜੀ ਕੌਣ ਜਿੱਤ ਲੂ। ਚਲੋ ਜੀ, ਜਦੋਂ ਮੁੜ ਕੇ ਆਏ ਉਹ ਆਪਦੇ ਉੱਠ ਗਈ ਮਹਿਲੀਂ ਤੇ ਉਹ ਮਹੰਤਾਂ ਦੇ ਸਾਧਾਂ ਦੇ ਡੇਰੇ ਜਾ ਵੜਿਆ। ਬਾਬੇ ਨੇ ਪੁੱਛਿਆ ਵੀ ਬੇਟਾ ਕਿਵੇਂ ਹੋਈ? ਕਹਿੰਦਾ ਜੀ ਐ ਹੋਈ। ਕਹਿੰਦਾ ਹੁਣ ਜਦੋਂ ਬਾਜੀ ਤੁਸੀਂ ਲਾਈ, ਨਰਦਾਂ ਪਹਿਲਾਂ ਉਹਨੇ ਸਿੱਟਣੀਆਂ, ਉਹ ਜਿੱਤੀ ਆ। ਜਦੋਂ ਸਿੱਟਣ ਲੱਗੀ ਨਾ ਤੇ ਉਦੋਂ ਕਹੀ ਵੀ ਮਲਾਗੀਰਨੀਏ ਰਾਤ ਮੈਨੂੰ ਸੁਪਨਾ ਆਇਆ ਸੁਪਨੇ ਦੇ ਵਿੱਚ ਤੂੰ ਵਿਆਹ ਗਈ ਐ ਤੇ ਨਾਲ ਹੀ ਤੇਰੇ ਮੈਂ ਆ। ਸੱਚੀ ਗੱਲ ਨਾ ਦੱਸੀ, ਸੁਪਨੇ 'ਚ ਦੱਸਣੀ ਐ ਵੀ ਨਾਲ ਹੀ ਤੇਰੇ ਮੈਂ ਗਿਆ। ਜਦੋਂ ਤੂੰ ਵਿਆਹ ਜਾਵੜੀ ਤੇ ਤੈਨੂੰ ਤਾਂ ਸਾਰੇ ਭੱਜ ਭੱਜ ਮਿਲਣ ਤੇ ਮੈਨੂੰ ਪੁੱਛੇ ਕੋਈ ਨਾ, ਮੈਂ ਕੌਲੇ ਨਾਲ ਕ- ਖੜਾ। ਕਹਿੰਦਾ ਸੱਟ ਮਲਾਗੀਰਨੀਆਂ ਨਰਦਾਂ ਗੱਲ ਦੱਸਾਂ ਸੁਪਨੇ ਦੀ। ਉਹ ਕਹਿੰਦੀ ਵੇ ਚੰਦ ਬਾਦਸ਼ਾਹ, ਗੱਲ ਸੱਚੀ ਐ, ਦੱਸਦਾ ਤੂੰ ਸੁਪਨੇ 'ਚ। ਉਹ ਕਹਿੰਦਾ ਇਹਦਾ ਸੁਪਨਾ ਆਇਆ ਸੀ, ਸੁਪਨਾ ਤੈਨੂੰ ਮੈਂ ਦੱਸਦਾ। ਜਦੋਂ ਚੰਦ ਬਾਦਸ਼ਾਹ ਨੇ ਚੱਕ ਕੇ ਸਿੱਟੀਆਂ ਤੇ ਜਦੋਂ ਫੇਰ ਸਿੱਟਣ ਲੱਗੀ, ਕਹਿੰਦਾ ਮਲਾਗੀਰਨੀਏ ਫੇਰ ਸੁਪਨਾ ਫੇਰ ਤੁਰ ਪਿਆ। ਚੰਦ ਬਾਦਸ਼ਾਹ ਕਿੱਥੇ ਗਿਆ? ਉਹ ਕਹਿੰਦਾ ਜਦੋਂ ਤੂੰ ਤੈਨੂੰ ਬੁੜੀਆਂ ਮਿਲਦੀਆਂ ਸੀ ਤੇ ਮੈਂ ਵਿਆਹੁੰਦਾ ਕੁੜੀ ਦੇ ਗੋਡੇ ਨਾਲ ਬੈਠਾ ਸੀ। ਸੁਪਨੇ ਵਿੱਚ ਤੈਨੂੰ ਉਹਨੇ ਇਹ ਵੀ ਕਿਹਾ, ਸੁਣਨੀ ਮਲਾਗੀਰਨੀਏ ਖਾਖੀ ਬੰਦਿਆਂ ਨਾਲ ਬਾਜੀ ਲਾ ਕੇ ਬਹਿ ਜਾਨੀ ਆ, ਬਾਜੀ ਲੈ ਜੂ ਕੋਈ ਜਿੱਤ ਕੇ ਸਾਡੇ ਉੱਠ ਜੂ ਪਰਿਆਂ ਨੂੰ ਲਾਜ ਲਾ ਕੇ। ਉਹਨੇ ਤੈਨੂੰ ਕਿਹਾ ਚੰਦ ਬਾਦਸ਼ਾਹ ਤੇਰੇ ਨਾਲ ਵਿਆਹ ਆਇਆ, ਤੂੰ ਕਿਹਾ ਹਿੱਖਾਂ ਸੱਟ। ਕਹਿੰਦਾ ਮਲਾਗੀਰਨੀਏ ਨਰਦਾਂ ਗੱਲ ਦੱਸਾਂ ਸੁਪਨੇ ਦੀ। ਉਹ ਕਹਿੰਦੀ ਵੇ ਚੰਦ ਬਾਦਸ਼ਾਹ, ਗੱਲ ਤਾਂ ਸਾਰੀ ਸੱਚੀ, ਤੂੰ ਦੱਸਦਾ ਸੁਪਨੇ 'ਚ। ਉਹ ਕਹਿੰਦਾ ਸੁਪਨਾ ਆਇਆ ਸੀ, ਮੈਂ ਕਿਹੜਾ ਤੇਰੇ ਨਾਲ ਗਿਆ ਸੀ। ਚਲੋ ਜੀ, ਅਖੀਰ ਨੂੰ ਉਹਨੇ ਬਾਜੀ ਜਿੱਤ ਲਈ। ਬਾਜੀ ਜਿੱਤ ਲਈ ਤੇ ਜਿੱਤ ਕੇ ਬਾਜੀ ਤੇ ਉਹਦੀਆਂ ਬਾਰਾਂ ਪੱਕੀਆਂ ਹੋ ਗਈਆਂ ਤੇ ਮਲਾਗੀਰਨੀ ਦੀਆਂ ਗਿਆਰਾਂ ਕੱਚੀਆਂ ਰਹਿ ਗਈਆਂ। ਉਹ ਕਹਿੰਦੀ ਸੁਪਨੇ ਨੂੰ ਛੱਡ ਹੁਣ ਤੂੰ, ਤੂੰ ਮੇਰਾ ਤੇ ਮੈਂ ਤੇਰੀ। ਘੋੜੇ ਤੇ ਬਹਾ ਲਈ। ਬਹਾ ਕੇ ਜਦੋਂ ਉੱਥੇ ਆਇਆ ਤੇ ਉਹ ਤਿੰਨੇ ਪਾਣੀ ਫੇਰ ਭਰੀ ਜਾਣ। ਕਹਿੰਦਾ ਵੀ ਪਾਣੀ ਪੀ ਲਈਏ। ਕਹਿੰਦਾ ਭਾਈ ਪਾਣੀ ਤਾਂ ਪਿਓ। ਕਹਿੰਦਾ ਪੀ ਲਾ ਭਾਈ। ਕਹਿੰਦਾ ਕੁੜੇ ਅੱਜ ਬੜੀ ਛੇਤੀ ਕਿਹਾ ਵੀ ਪੀ ਲਓ, ਉਹਦੇ ਮੈਂ ਦੋ ਘੰਟੇ ਖੜਾ ਰਿਹਾ। ਉਹ ਕਹਿੰਦੀਆਂ ਅੱਜ ਸਾਡੇ ਸ਼ਹਿਰ ਦੀ ਮਲਾਗੀਰਨੀ ਰਾਣੀ ਉਹ ਜਿੱਤ ਕੇ ਤੂੰ ਲੈ ਚੱਲਿਆ। ਕਹਿੰਦਾ ਤੁਸੀਂ ਵੇਲੋ ਅਖੇ ਤੂੰ ਪਾਈ ਤੇ ਮੈਂ ਬੁੱਝੀ ਕਾਣੀ, ਅੱਖ ਨਹੀਂ ਰਹਿੰਦੀ ਗੁੱਝੀ, ਤੁਸੀਂ ਕਿਹਾ ਤੇ ਬਾਜੀ ਜਿੱਤ ਲਈ। ਉਹ ਕਹੇ ਉਹਨਾਂ ਨੇ ਖੂਹ ਚ ਮਾਰਿਆ ਡੋਲ, ਲੱਤ ਮਾਰ ਕੇ ਘੜਾ ਸਿੱਟਤਾ ਥੱਲੇ। ਕਹਿੰਦੀਆਂ ਅਸੀਂ ਵੀ ਨਾਲ ਹੀ ਚੱਲਣਾ। ਕਹਿੰਦਾ ਬਹਿ ਜਾਓ ਮਗਰਲੇ ਪਾਸੇ। ਤਿੰਨਾਂ ਨੂੰ ਲੈ ਕੇ ਘਰੇ ਆ ਗਏ। ਬਸ ਬਸ।